ਵਿਆਹ ਦੇ ਵਿੱਚ ਐਂ ਕਰਨ ਤੋਂ ਪਹਿਲਾਂ ਪੈਗ ਵੀ ਲਾਉਣਾ ਪੈਂਦਾ ਤੇ ਲੈਗ ਵੀ ਖਾਣੇ ਪੈਂਦੇ ਆ, ਠੀਕ ਆ। ਤੇ ਘਰੇ ਆ ਕੇ ਆਪਾਂ ਕਹਿ ਦਿੰਦੇ ਆ ਵੀ ਮੇਰੇ ਤਾਂ ਵੀ ਗੋਲਾ ਬਣ ਗਿਆ ਜੀ, ਗੈਸ ਬਣ ਗਈ ਜੀ, ਮੇਰੇ ਤੋਂ ਤਾਂ ਬੈਠਾ ਨਹੀਂ ਜਾਂਦਾ, ਨੀਂਦ ਨਹੀਂ ਆਉਂਦੀ, ਉਸਲ ਵੱਟੇ ਹੀ ਲਈ ਜਾਂਦੇ ਆ ਹਨਾ ਆਪਾਂ। ਤੇ ਉੱਥੇ ਵਿਆਹ 'ਚ ਜ਼ਰੂਰ ਨਜ਼ਾਰਾ ਆਉਂਦਾ ਹੁੰਦਾ ਕਿਉਂਕਿ ਉਹਦੇ ਪੈਗ ਲੱਗੇ ਹੁੰਦੇ ਆ। ਘਰੇ ਆ ਕੇ ਗੈਸ ਤੇਜ਼ਾਬ ਪਤਾ ਹੀ ਨਹੀਂ ਕੀ ਕੁਛ ਬਣ ਜਾਂਦਾ, ਠੀਕ ਆ। ਉਹ ਕੁਛ ਨਾ ਹੋਵੇ ਇਸ ਲਈ ਆਹ ਪੀਆ ਕਰੋ। ਇਹ ਵਿਆਹ ਤੇ ਜਾਣ ਤੋਂ ਪਹਿਲਾਂ ਪੀਣਾ। ਵਿਆਹ ਤੇ ਇਹੀ ਕੁਛ ਹੁੰਦਾ। ਹੁਣ ਚਲੋ ਮੰਨ ਲਓ ਬੰ- ਬੁੜੀਆਂ ਕਹਿਣਗੀਆਂ ਅਸੀਂ ਕੀ ਕਰਨੀ ਆ, ਸਾਡੇ ਕੀ ਕੰਮ ਦੀ ਹੈ ਇਹ ਚੀਜ਼। ਬਈ ਤੁਸੀਂ ਤਾਂ ਗਾ- ਰਸਗੁੱਲੇ ਗੁਲਾਬ ਜਾਮਣਾ ਉਦੋਂ ਵੱਧ ਖਾ ਜਾਂਦੀਆਂ, ਪਕੌੜੇ ਹੈ ਕੋਈ ਛੱਡਦੀਆਂ ਹੀ ਨਹੀਂ। ਵਿਆਹ ਤਾਂ ਤੁਹਾਡਾ ਹੁੰਦਾ, ਉਹ ਤਾਂ ਵਿਚਾਰਿਆਂ ਨੇ ਦੋ ਪ- ਉਹ ਪੈਗ ਲਾ ਕੇ ਤੇ ਉਹੀ ਮੀਟ ਹੀ ਖਾਣਾ ਹੁੰਦਾ। ਮੈਂ ਕਹਿੰਦਾ ਬਾਕੀ ਦਾ ਸਾਰਾ ਸਮਾਨ ਹੀ ਔਰਤਾਂ ਵਾਸਤੇ ਹੁੰਦਾ ਹੈ, ਤੇ ਗੋਲਾ ਤੁਹਾਡੇ ਵੀ ਬਣਦਾ ਹੀ ਆ ਬਈ। ਤੇ ਇਸ ਕਰਕੇ ਉਹ ਗੋਲਾ ਨਾ ਬਣੇ। ਤੇ ਆਹ ਦੱਸਦਾ ਮੈਂ ਤੁਹਾਨੂੰ ਇਹ ਅ, ਬਣਦਾ ਕਿਵੇਂ ਆ। ਤੇ ਇਹਨੂੰ ਪੀ ਕੇ ਘਰੋਂ ਫੇਰ ਤੁਰਨਾ, ਕੁਝ ਨਹੀਂ ਹੁੰਦਾ। ਤੇ ਨਾਲੇ ਇਹ ਦੇਖੋ, ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ ਪੀਣਾ ਇਹ, ਠੀਕ ਆ। ਜਿਹੜਾ ਮੋਟਾਪਾ ਕਈ ਵਾਰੀ ਐਂ ਹੁੰਦਾ ਵੀ ਤੁਹਾਡੇ ਨਾ ਸੂਟ ਮੇਚ ਨਹੀਂ ਆਉਂਦਾ ਹੁੰਦਾ ਤੇ ਆਪਾਂ ਦੂਜੇ ਦਿਨ ਉਹੀ ਪਾ ਕੇ ਜਾਣਾ ਹੁੰਦਾ ਬੀਬੀਆਂ ਭੈਣਾਂ ਨੇ, ਤੇ ਉਹ ਸੂਟ ਮੇਚ ਆ ਜੇ, ਇਸ ਲਈ ਇੱਕ ਦਿਨ ਪਹਿਲਾਂ ਆਹ ਪੀ ਲਓ, ਇੱਕ ਕਿਲੋ ਘਟ ਜਾਂਦਾ weight ਇਹਦੇ ਨਾਲ, ਤੋਲ ਕੇ ਘਟਾ ਲਓ ਭਲਾਂ ਦੀ। ਆਹ ਸਵੈਲਿੰਗ ਜੀ ਜਿਹੜੀ ਸੋਜ ਜਿਹੀ ਆਈ ਪਈ ਹੁੰਦੀ ਆ ਉਹੀ ਇੱਥੇ ਹਨਾ ਹਨਾ ਕਈ ਥਾਵਾਂ ਤੇ ਹਨਾ, ਤੇ ਉਹ ਚੀਜ਼ ਸਾਰੀ ਸਹੀ ਹੋ ਜਾਂਦੀ ਆ। ਤੇ ਮਤਲਬ ਵਿਆਹ 'ਚ ਬੰਦਾ ਐਂ ਪੂਰਾ ਰੌਣਕ ਭਰਿਆ, ਐਨਰਜੀ ਭਰਿਆ, ਸੋਹਣਾ ਲੱਗਦਾ। ਤੇ ਫੋਟੋਗ੍ਰਾਫਰ ਮੂਹਰੇ ਖੜ ਜਾਂਦਾ ਆ ਕੇ ਵੀ ਬਈ ਮੈਂ ਤਾਂ ਇਹਦੀ ਫੋਟੋ ਖਿੱਚੂ, ਫੇਰ ਮੇਰੀ ਐਲਬਮ ਸੋਹਣੀ ਬਣੂ, ਠੀਕ ਆ। ਤੇ ਇਹ ਬਣਦਾ ਕਿਵੇਂ ਅੱਜ ਦੱਸਾਂ ਤੁਹਾਨੂੰ ਮੈਂ।
ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਦੋ ਖਾਲੀ ਗਲਾਸ ਲੈਣੇ ਆ, ਇੱਕ ਛੋਟਾ ਚਮਚਾ ਲੈਣਾ ਗਾ, ਇੱਕ ਹਲਦੀ ਦਾ ਡੱਬਾ ਲੈਣਾ ਗਾ। ਗੈਸ ਸਟੋਵ ਦੇ ਉੱਤੇ ਇੱਕ ਫਰਾਈ ਪਾਨ ਰੱਖ ਲਓ ਅਤੇ ਇੱਕ ਪਤੀਲਾ ਪਾਣੀ ਦਾ, ਠੀਕ ਹੈ ਜੀ। ਇਹ ਸਮਾਨ ਆਪਾਂ ਨੂੰ ਚਾਹੀਦਾ ਹੋਊਗਾ ਅਤੇ ਦੋ ਗਲਾਸ ਪਾਣੀ ਦੇ ਇਸ ਫਰਾਈ ਪਾਨ ਦੇ ਵਿੱਚ ਪਾ ਕੇ ਅਤੇ ਗ ਇਸ ਦੇ ਉੱਤੇ ਰੱਖ ਲਓ, ਠੀਕ ਹੈ ਜੀ। ਇਹਨੂੰ ਆਪਾਂ ਉਬਾਲਣਾ, ਉਬਾਲ ਕੇ ਇਹਦੇ ਵਿੱਚ ਤੁਹਾਡੇ ਸਾਹਮਣੇ ਆਹ ਚਮਚੇ ਦੀ ਕਿੰਨੀ ਡੋਜ਼ ਆ ਉਹ ਦੇਖ ਕੇ ਤੁਸੀਂ ਧਿਆਨ ਨਾਲ ਨੋਟ ਕਰ ਲੈਣੀ ਹੈ ਅਤੇ ਉਨੀ ਡੋਜ਼ ਹੀ ਆਪਾਂ ਪਾਉਣੀ ਹੈ ਇਹ 'ਚ। ਹੁਣ ਪਾਣੀ ਉਬਲ ਗਿਆ, ਪਾਣੀ ਪਾ ਲੈਣਾ ਆਪਾਂ ਗਲਾਸਾਂ 'ਚ ਅਤੇ ਡੋਜ਼ ਨੋਟ ਕਰ ਲਿਓ। ਇੱਕ ਇੱਕ ਬੰਦੇ ਵਾਸਤੇ ਇੱਕ ਗਲਾਸ ਬਹੁਤ ਹੁੰਦਾ ਅਤੇ ਇੱਕ ਹਫ਼ਤੇ 'ਚ ਇਹਨੂੰ ਸਿਰਫ ਆਪਾਂ ਇੱਕ ਵਾਰੀ ਪੀ ਸਕਦੇ ਹਾਂ, ਉਹ ਵੀ ਆਪਾਂ ਜਿੱਦੇ ਮਤਲਬ ਜ਼ਿਆਦਾ ਖਾਣਾ ਪਾਣੀ ਹੁੰਦਾ, ਠੀਕ ਆ। ਅਤੇ ਜੇ ਮੰਨ ਲਓ ਵੀ ਇਹਦੇ ਨਾਲ ਐਡੀ ਤਕੜੀ ਚੀਜ਼ ਆ ਇਹ, ਹੈਂ। ਇਹਦੇ ਨਾਲ ਇੱਕ ਕਿਲੋ ਘਟਦਾ ਜੀ ਇੱਕ ਦਿਨ ਦਾ, ਅਤੇ ਆਪਣਾ ਸਰੀਰ ਤੰਦਰੁਸਤ ਹੋ ਜਾਂਦਾ। ਜਿਹੜਾ ਜ਼ਹਿਰ ਵਾਦੀ ਸਾਰਾ ਕੁਛ ਇਹ ਸਰੀਰ 'ਚੋਂ ਬਾਹਰ ਕੱਢ ਕੇ ਮਾਰਦਾ। ਇਹ ਇੱਕ ਐਂਟੀਬਾਇਓਟਿਕ ਆ ਦੋਸਤੋ, ਜਿਹੜੀ ਇਹ ਹਲਦੀ ਹੁੰਦੀ ਹੈ ਨਾ। ਅਤੇ ਦੇਖ ਲਓ ਤੁਸੀਂ ਵੀ ਚਮਚੇ ਦੇ ਨਹੀਂ ਚੁੰਡ ਜੀ ਆਪਾਂ ਵਰਤੀ ਹੈ ਹਲਦੀ ਵੀ ਇੰਨੀ ਕੁ ਹੁੰਦੀ ਹੈ, ਵਰਤ ਸਕਦੇ ਹਾਂ ਆਪਾਂ ਇਹਨੂੰ। ਅਤੇ ਇਹਨੂੰ ਆਪਾਂ ਰੋਜ਼ਾਨਾ ਨਹੀਂ ਵਰਤ ਸਕਦੇ, ਪੀ ਕੇ ਮੈਂ ਤੁਹਾਨੂੰ ਦਿਖਾਤਾ, ਟੇਸਟ ਇਹਦਾ ਬਹੁਤ ਵਧੀਆ ਹੁੰਦਾ। ਅਤੇ ਇਹਨੂੰ ਇਹਨੂੰ ਤੁਸੀਂ ਵੀ ਜਿੰਨਾ ਵੀ ਮਤਲਬ ਦੇਖੋਗੇ ਵੀ ਤੁਹਾਡਾ ਜਿਹੜਾ ਜਿੰਨਾ ਗੋਲ ਗੋਲ ਜਿਹਾ ਢਿੱਡ ਹੁੰਦਾ, ਉਹ ਸਾਰਾ ਤੁਹਾਡਾ ਦਿਨਾਂ 'ਚ ਹੀ ਖਤਮ ਹੋ ਜਾਊਗਾ, ਹੈ ਨਾ। ਵੀ ਮਹੀਨੇ ਦੇ ਵਿੱਚ ਦੋ ਤਿੰਨ ਕਿਲੋ ਜੇ ਤੁਹਾਡਾ ਭਾਰ ਘਟਦਾ ਇਹਦੇ ਨਾਲ, ਵੀ ਮਹੀਨੇ 'ਚ ਚਾਰ ਵਾਰੀ ਪੀਤਾ ਤੁਸੀਂ ਇਹ, ਅਤੇ ਮਾੜਾ ਵੀ ਕੀ ਆ। ਅਤੇ ਜੇ ਇਹਦੇ ਨਾਲ ਰਿਜ਼ਲਟ ਨਾ ਆਇਆ, ਤੁਸੀਂ ਥੱਲੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਆਪਦਾ ਦੱਸਿਓ ਵੀ ਵੀ ਮੈਂ ਭਾਈ ਇਹ ਵਰਤਿਆ ਸੀਗਾ, ਅਤੇ ਆਪਣੇ ਸਰੀਰ ਨੂੰ ਜਮਾਂ ਚੁਸਤ ਦਰੁਸਤ ਕਰ ਦੂ, ਤੁਸੀਂ ਭੱਜੇ ਹੀ ਫਿਰੋਗੇ। ਐਨਰਜੀ ਲੈਵਲ ਤੁਹਾਡਾ ਇੰਨਾ ਵੱਧ ਜੂ ਨਾ, ਅਗਲਾ ਕਹੂਗਾ ਯਾਰ ਇਹ ਕੋਈ ਤਾਕਤ ਵਾਲੀ ਚੀਜ਼ ਖਾਂਦਾ ਵੀ ਇਹ ਇਹਨੂੰ ਵੀ ਇੰਨੀ ਤਾਕਤ ਕਿਵੇਂ ਆ ਗਈ। ਅਤੇ ਇਹਨੂੰ ਤੁਸੀਂ ਵਰਤ ਕੇ ਦੇਖੋ, ਰਿਜ਼ਲਟ ਪੂਰਾ ਸੌ ਪਰਸੈਂਟ ਆ ਦੋਸਤੋ।